Waheguru ji ਕਾ Khalsa, Waheguru ji ਕੀ ਫਤਿਹ। ਹਰ ਕੋਈ ਬੁਲਾਰਾ, ਹਰ ਕੋਈ ਵਿਦਵਾਨ ਜਦੋਂ ਵੀ ਉਹ ਲੈਕਚਰ ਕਰਦਾ ਹੋਵੇ, ਜਦੋਂ ਉਹ ਬੋਲ ਰਿਹਾ ਹੋਵੇ, ਤਾਂ ਇੱਕੋ ਗੱਲ ਬਾਰ-ਬਾਰ ਕਹੇਗਾ ਕਿ ਇਹ ਵਾਲੀ ਗੱਲ ਮਹਾਨ ਕੋਸ਼ ਵਿੱਚ ਲਿਖੀ ਗਈ ਹੈ। ਇਹ ਮਹਾਨ ਕੋਸ਼ ਕੀ ਹੈ? ਇਹ ਇੱਕ ਵੱਡਾ ਗ੍ਰੰਥ ਹੈ ਜਿਸ ਗ੍ਰੰਥ ਦੇ ਵਿੱਚ ਹਰ ਸ਼ਬਦ ਦਾ ਭਾਵ ਦਿੱਤਾ ਗਿਆ ਹੈ। ਉਹ ਸ਼ਬਦ ਜਿਹੜਾ Punjab ਦੇ ਵਿੱਚ ਬੋਲਿਆ ਜਾਂਦਾ ਸੀ, ਉਹ ਕਿਸੇ ਵੀ ਭਾਸ਼ਾ ਦਾ ਹੋਵੇ ਜਾਂ ਉਹ ਇਤਿਹਾਸ ਨਾਲ ਸੰਬੰਧਿਤ ਹੋਵੇ ਜਾਂ ਕਿਸੇ ਸ਼ਖਸੀਅਤ ਨਾਲ ਸ- ਜਿਹੜਾ ਸੰਬੰਧਿਤ ਹੋਵੇ। ਇਹਦਾ ਭਾਵ ਹੈ ਕਿ ਮਹਾਨ ਕੋਸ਼ ਵਿੱਚ ਹਰ ਸ਼ਖਸੀਅਤ ਦਾ ਜ਼ਿਕਰ ਹੈ, ਹਰ ਸ਼ਬਦ ਦਾ ਜ਼ਿਕਰ ਹੈ, ਚਾਹੇ ਉਹ ਇਤਿਹਾਸਕ ਹੈ ਤੇ ਚਾਹੇ ਉਹ ਕਿਸੇ ਹੋਰ ਚੀਜ਼ ਨਾਲ ਸੰਬੰਧ ਰੱਖਦਾ, ਚਾਹੇ ਉਹ ਗੁਰਬਾਣੀ ਨਾਲ ਸੰਬੰਧ ਰੱਖਦਾ। ਤਾਂ ਇਸ ਮਹਾਨ ਕੋਸ਼ ਨੂੰ ਲਿਖਿਆ ਹੈ ਭਾਈ ਕਾਨ੍ਹ ਸਿੰਘ ਨਾਭਾ ਜੀ ਨੇ। ਭਾਈ ਕਾਨ੍ਹ ਸਿੰਘ ਨਾਭਾ ਜੀ ਦੇ ਬਾਰੇ ਅਸੀਂ ਅੱਜ ਗੱਲ ਕਰ ਰਹੇ ਹਾਂ, ਕਿਉਂਕਿ ਤੇਈ ਨਵੰਬਰ ਉੱਨੀ ਸੌ ਅਠੱਤੀ ਈਸਵੀ ਨੂੰ ਭਾਈ ਕਾਨ੍ਹ ਸਿੰਘ ਨਾਭਾ ਜਿਹੜੇ ਹੈ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗੁਰਪੁਰੀ ਪਿਆਨਾ ਕਰ ਜਾਂਦੇ ਹੈ। ਭਾਈ ਕਾਨ੍ਹ ਸਿੰਘ ਨਾਭਾ ਨੇ ਸਿੱਖ ਪੰਥ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ, ਉਹਨਾਂ ਨੇ ਵੱਡਾ ਸਾਹਿਤ ਲਿਖਿਆ। ਜਿਸ ਵੇਲੇ ਦੇ ਨਾਲ ਸ੍ਰੀ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਆਲੇ ਦੁਆਲੇ ਮੂਰਤੀਆਂ ਲਾ ਦਿੱਤੀਆਂ ਗਈਆਂ ਸੀ, ਤਾਂ ਉਦੋਂ ਵੀ ਭਾਈ ਕਾਨ੍ਹ ਸਿੰਘ ਨਾਭਾ ਜੀ ਨੇ ਜਾ ਕੇ ਉਹ ਮੂਰਤੀਆਂ ਜਿਹੜੀਆਂ ਉੱਥੋਂ ਚੁਕਵਾਈਆਂ ਸੀ। ਤਾਂ ਗੁਰਦੁਆਰੇ ਸਾਹਿਬਾਨ ਦਾ ਪ੍ਰਬੰਧ ਸੁਧਾਰਨ ਦੇ ਵਿੱਚ ਵੀ ਭਾਈ ਕਾਨ੍ਹ ਸਿੰਘ ਨਾਭਾ ਜੀ ਦਾ ਅਹਿਮ ਯੋਗਦਾਨ ਸੀ। ਜਿੱਥੇ ਉਹਨਾਂ ਨੇ ਮਹਾਨ ਕੋਸ਼ ਲਿਖਿਆ, ਉਹਦੇ ਨਾਲ ਨਾਲ ਗੁਰਮਤਿ ਮਾਰਤੰਡ ਲਿਖਿਆ, ਹਮ ਹਿੰਦੂ ਨਹੀਂ ਇਹ ਪੁਸਤਕ ਲਿਖੀ, ਜਿਸ ਵੇਲੇ ਦੇ ਨਾਲ ਬਹੁਤ ਵੱਡਾ ਸਿੱਖਾਂ ਦੇ ਉੱਪਰ ਹਮਲਾ ਹੋ ਰਿਹਾ ਸੀ ਕਿ ਸਿੱਖ ਜਿਹੜੇ ਉਹ ਹਿੰਦੂਆਂ ਦੇ ਵਿੱਚੋਂ ਹੀ ਨਿਕਲੇ ਹੈ। ਉਦੋਂ ਭਾਈ ਕਾਨ੍ਹ ਸਿੰਘ ਨਾਭਾ ਜੀ ਨੇ ਹਰ ਤਰ੍ਹਾਂ ਦੀ ਦਲੀਲ, ਹਰ ਤਰ੍ਹਾਂ ਦੀ ਉਦਾਹਰਨ ਦੇ ਕੇ ਇਹ ਗੱਲ ਦਰਸਾਉਣ ਦਾ ਯਤਨ ਕੀਤਾ ਵੀ ਸਿੱਖ ਜਿਹੜੇ ਉਹ ਹਿੰਦੂ ਨਹੀਂ ਹੈਗੇ। ਤਾਂ ਭਾਈ ਕਾਨ੍ਹ ਸਿੰਘ ਨਾਭਾ ਜੀ ਦੇ ਨਾਲ ਸਰਦਾਰ ਸ਼ਮਸ਼ੇਰ ਸਿੰਘ ਅਸ਼ੋਕ ਹੋਣਾ ਨੇ ਲਗਭਗ ਛੇ ਕੁ ਸਾਲ ਦਾ ਸਮਾਂ ਜਿਹੜਾ ਉਹ ਗੁਜ਼ਾਰਿਆ। ਤਾਂ ਉਹ ਇੱਕ ਗੱਲ ਲਿਖਦੇ ਆ ਸਰਦਾਰ ਸ਼ਮਸ਼ੇਰ ਸਿੰਘ ਜੀ ਅਸ਼ੋਕ, ਉਹ ਕਹਿੰਦੇ ਨੇ ਕਿ ਜਿਸ ਵੇਲੇ ਦੇ ਨਾਲ ਉੱਨੀ ਸੌ ਬੱਤੀ ਦੇ ਵਿੱਚ ਉਹਨਾਂ ਦਾ ਭਾਈ ਕਾਨ੍ਹ ਸਿੰਘ ਨਾਭਾ ਜੀ ਦੇ ਨਾਲ ਮਿਲਾਪ ਹੋਇਆ ਨਾ, ਤੇ ਉਦੋਂ ਉਹਨਾਂ ਨੇ ਗੱਲਾਂ ਗੱਲਾਂ ਦੇ ਵਿੱਚ ਕਿਹਾ ਵੀ ਅਸ਼ੋਕ ਸਾਹਿਬ, ਮੇਰੇ ਕੋਲ ਜ਼ਿੰਦਗੀ ਦੇ ਛੇ ਕੁ ਸਾਲ ਬਾਕੀ ਬਚੇ ਹੈ। ਇਹਦਾ ਭਾਵ ਹੈ ਕਿ ਉਹ ਕਿੰਨੇ ਪੁੱਜੇ ਹੋਏ ਮਹਾਂਪੁਰਸ਼ ਸਨ, ਉਹ ਕਿੰਨੀ ਮਹਾਨ ਸ਼ਖਸੀਅਤ ਸਨ ਕਿ ਉਹਨਾਂ ਨੂੰ ਛੇ ਸਾਲ ਪਹਿਲਾਂ ਹੀ ਪਤਾ ਸੀ ਕਿ ਮੇਰੀ ਆਯੂ ਜਿਹੜੀ ਆ ਉਹ ਸਰ-, ਜਿਹੜੀ ਸਰੀਰਕ ਆਯੂ ਹੈ ਉਹ ਛੇ ਸਾਲ ਦੇ ਕਰੀਬ ਹੀ ਬਾਕੀ ਬਚੀ ਹੈ। ਤਾਂ ਫਿਰ ਉਹਨਾਂ ਨੇ ਇਹ ਵੀ ਕਿਹਾ ਉਸ ਵੇਲੇ ਦੇ ਨਾਲ ਅਸ਼ੋਕ ਸਾਹਿਬ ਨੂੰ ਕਿ ਹੁਣ ਜਿਹੜਾ ਵਾ ਉਹ ਮੈਂ ਗੁਰਮਤਿ ਮਾਰਤੰਡ ਲਿਖ ਕੇ ਫਿਰ ਮੈਂ ਇਤਿਹਾਸ ਵਾਲੇ ਪਾਸੇ ਨੂੰ ਜਿਹੜਾ ਉਹ ਧਿਆਨ ਦਿਆਂਗਾ। ਤਾਂ ਫਿਰ ਇਸ ਲੰਮੇ ਅਰਸੇ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਜਿਹੜਾ ਲਿਖਿਆ, ਬਹੁਤ ਸਾਰੇ ਖਰੜਿਆਂ ਦੀ ਉਹਨਾਂ ਨੇ ਸੁਧਾਈ ਕੀਤੀ। ਤੇ ਜਦੋਂ ਭਾਈ ਕਾਨ੍ਹ ਸਿੰਘ ਨਾਭਾ ਜੀ ਨੂੰ ਹੁਣ ਪਤਾ ਲੱਗਾ ਕਿ ਮੇਰਾ ਅੰਤਮ ਸਮਾਂ ਜਿਹੜਾ ਉਹ ਆ ਗਿਆ ਹੈ, ਤਾਂ ਉਹਨਾਂ ਨੇ ਇਸ਼ਾਰੇ ਇਸ਼ਾਰੇ ਦੇ ਵਿੱਚ ਜਿਹੜੇ ਉਹਨਾਂ ਦੇ ਪਿਆਰੇ ਸਨ ਜਾਂ ਜਿਹੜੇ ਸਨੇਹੀ ਸਨ, ਉਹਨਾਂ ਸਾਰਿਆਂ ਨੂੰ ਉਹਨਾਂ ਨੇ ਜਿਹੜਾ ਉਹ ਦੱਸ ਦਿੱਤਾ ਸੀ। ਤਾਂ ਆਖਰੀ ਦਿਨ ਭਾਈ ਕਾਨ੍ਹ ਸਿੰਘ ਨਾਭਾ ਹੋਣਾ ਨੇ ਜਿਹੜਾ ਸੀ ਜਦੋਂ ਦਵਾਈ ਨੂੰ ਖਾਧਾ, ਅਕਸਰ ਉਹ ਦਵਾਈ ਖਾਂਦੇ ਸੀ, ਤਾਂ ਖਾਣ ਤੋਂ ਬਾਅਦ ਉਹਨਾਂ ਨੇ ਆਪਣੇ ਪਿਆਰੇ ਪ੍ਰੇਮੀ ਨੂੰ ਕਿਹਾ ਵੀ ਇਹ ਸ਼ੀਸ਼ੀਆਂ ਹੁਣ ਧੋ ਕੇ ਰੱਖ ਦੇ, ਇਹਨਾਂ ਦੀ ਕੋਈ ਲੋੜ ਨਹੀਂ ਹੈ। ਉਹ ਕਹਿਣ ਲੱਗੇ ਜੀ ਦਵਾਈ, ਤਾਂ ਭਾਈ ਕਾਨ੍ਹ ਸਿੰਘ ਨਾਭਾ ਜੀ ਕਹਿਣ ਲੱਗੇ ਵੀ ਦਵਾਈ ਦੀ ਕੋਈ ਲੋੜ ਨਹੀਂ ਹੈ, ਇਹ ਸ਼ੀਸ਼ੀਆਂ ਕਿਸੇ ਹੋਰ ਦੇ ਕੰਮ ਆ ਜਾਣਗੀਆਂ। ਤਾਂ ਉਸ ਵਿਚਾਰੇ ਪ੍ਰੇਮੀ ਨੂੰ ਇਸ ਗੱਲ ਦੀ ਸਮਝ ਨਹੀਂ ਆਈ। ਤਾਂ ਭਾਈ ਕਾਨ੍ਹ ਸਿੰਘ ਨਾਭਾ ਜਿਹੜੇ ਸਨ, ਅਕਸਰ ਜਿਹੜਾ ਸੁਰਮਾ ਪਾਇਆ ਕਰਦੇ ਸੀ, ਉਹ ਵੀ ਉਹਨਾਂ ਨੇ ਪਾਉਣਾ ਬੰਦ ਕਰਤਾ ਸੀ। ਤਾਂ ਫਿਰ ਇਸ ਤਰ੍ਹਾਂ ਦੇ ਨਾਲ ਵਾਹਿਗੁਰੂ ਵਾਹਿਗੁਰੂ ਦਾ ਉਹ Simran ਕਰਦੇ ਰਹੇ। ਤਾਂ ਫਿਰ ਭਾਈ ਕਾਨ੍ਹ ਸਿੰਘ ਨਾਭਾ ਰੋਜ਼ ਸਵੇਰੇ ਜਿਹੜਾ ਸੈਰ ਕਰਨ ਵਾਸਤੇ ਜਾਂਦੇ ਸੀ, ਨਾਲ ਉਹਨਾਂ ਦੇ ਇੱਕ ਸੇਵਾਦਾਰ ਵੀ ਜਾਂਦਾ ਸੀ। ਤਾਂ ਫਿਰ ਸੈਰ ਤੋਂ ਵਾਪਸ ਆ ਕੇ ਉਹਨਾਂ ਨੇ ਕਿਹਾ ਵੀ ਤੁਸੀਂ ਅੱਜ ਸਾਰੇ ਜਣੇ ਜਿਹੜਾ ਉਹ ਆਰਾਮ ਕਰੋ। ਆਰਾਮ ਕਰਨ ਤੋਂ ਬਾਅਦ ਫਿਰ ਜਿਹੜਾ ਸੀ ਭਾਈ ਕਾਨ੍ਹ ਸਿੰਘ ਨਾਭਾ ਜੀ ਜਿਹੜੇ ਉਹਨਾਂ ਨੇ ਜਲ ਪਾਣੀ ਛਕਿਆ। ਜਲ ਪਾਣੀ ਛਕਣ ਤੋਂ ਬਾਅਦ ਬਗੀਚੇ ਦਾ ਜਿਹੜਾ ਮਾਲੀ ਸੀ ਉਹਨੂੰ ਵੀ ਕਿਹਾ ਵੀ ਬਸ ਕਰ, ਹੁਣ ਇੱਥੇ ਕੰਮ ਕਰਨ ਦੀ ਲੋੜ ਕੋਈ ਨਹੀਂ। ਤਾਂ ਫਿਰ ਆਖਰਕਾਰ ਉਹ ਲੰਮੇ ਪੈ ਜਾਂਦੇ ਆ। ਪੈਣ ਤੋਂ ਬਾਅਦ ਉਹਨਾਂ ਨੂੰ ਥੋੜ੍ਹੀ ਜਿਹੀ ਇੱਕ ਹਿੜਕੀ ਆਉਂਦੀ ਹੈ, ਜਿਸ ਤੋਂ ਬਾਅਦ ਉਹ ਗੁਰਪੁਰੀ ਪਿਆਨਾ ਕਰ ਜਾਂਦੇ ਆ। ਇੱਕ ਵੱਜ ਕੇ ਵੀਹ ਮਿੰਟ ਦੇ ਉੱਪਰ ਭਾਈ ਕਾਨ੍ਹ ਸਿੰਘ ਨਾਭਾ ਜਿਹੜੇ ਸਨ ਉਹ ਤੇਈ ਨਵੰਬਰ ਉੱਨੀ ਸੌ ਅਠੱਤੀ ਨੂੰ ਗੁਰਪੁਰੀ ਪਿਆਨਾ ਕਰ ਜਾਂਦੇ ਆ। ਚਾਰੇ ਪਾਸੇ ਇਹ ਖਬਰ ਅੱਗ ਦੀ ਤਰ੍ਹਾਂ ਫੈਲ ਜਾਂਦੀ ਹੈ। ਤਾਂ ਫਿਰ ਪੰਜ ਵਜੇ ਦੇ ਕਰੀਬ ਜਿਹੜਾ ਸੀ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਂਦਾ ਹੈ। ਅਕਾਲੀ ਕੌਰ ਸਿੰਘ ਹੋਣਾ ਨੇ ਜਿਹੜਾ ਸੀ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਫਿਰ ਜਿਹੜਾ ਉਹ ਪਾਠ ਕੀਤਾ। ਇਸ ਤਰ੍ਹਾਂ ਦੇ ਨਾਲ ਲੰਮਾ ਜੀਵਨ ਪੰਥ ਦੇ ਲੇਖੇ ਲਾ ਕੇ ਭਾਈ ਕਾਨ੍ਹ ਸਿੰਘ ਨਾਭਾ ਜਿਹੜੇ ਸਨ ਉਹ ਸੰਸਾਰ ਨੂੰ ਛੱਡ ਜਾਂਦੇ ਆ। ਤਾਂ ਉਹਨਾਂ ਦੀਆਂ ਲਿਖਤਾਂ ਹਮੇਸ਼ਾ ਜਿਹੜੀਆਂ ਸਿੱਖ ਪੰਥ ਦੇ ਲਈ ਨਵਾਂ ਰਾਹ ਦਰਸੇਰਾ ਹੈ। ਉਹਨਾਂ ਤੋਂ ਬਾਅਦ ਇੰਨਾ ਵੱਡਾ ਜਿਹੜਾ ਸਾਹਿਤ ਦਾ ਕਾਰਜ ਹੈ ਹੋਰ ਕੋਈ ਨਹੀਂ ਕਰ ਸਕਿਆ ਜਿਹੜਾ ਕਾਰਜ ਭਾਈ ਕਾਨ੍ਹ ਸਿੰਘ ਨਾਭਾ ਜੀ ਨੇ ਕੀਤਾ ਹੈ। ਆਪਾਂ ਉਹਨਾਂ ਦੀ ਕਰਨੀ ਨੂੰ ਪ੍ਰਣਾਮ ਕਰੀਏ। Waheguru ji ਕਾ Khalsa, Waheguru ji ਕੀ ਫਤਿਹ।